ਸ਼ਾਮ ਦੇ 5 ਵੱਜ ਰਹੇ ਸੀ। ਸਿਮਰਨ ਸਾਰੇ ਕੰਮ ਖਤਮ ਕਰਕੇ ਥੋੜ੍ਹੀ ਦੇਰ ਆਪਣੇ ਕਮਰੇ ਵਿੱਚ ਆਰਾਮ ਕਰਨ ਗਈ ਸੀ ਕਿ ਉਸੇ ਵਕਤ, ਸਿਮਰਨ ਉੱਠ ਕੇ ਫਟਾਫਟ ਬਾਹਰ ਆ ਜਾ, ਕੁਝ ਮਹਿਮਾਨ ਆਏ ਨੇ। ਸਰਲਾ ਜੀ ਨੇ ਆਪਣੀ ਨੂੰਹ ਸਿਮਰਨ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦੇ ਹੋਏ ਕਿਹਾ। ਅੱਗੋਂ ਸਿਮਰਨ ਖਿਝ ਕੇ ਇੱਕਦਮ ਬੈਠ ਗਈ। ਘਰ ਦਾ ਸਾਰਾ ਕੰਮ ਖਤਮ ਕਰਕੇ ਉਹ ਥੋੜ੍ਹੀ ਦੇਰ ਲਈ ਆਰਾਮ ਕਰਨ ਆਪਣੇ ਕਮਰੇ ਵਿੱਚ ਗਈ ਸੀ। ਮਨ ਹੀ ਮਨ ਸੋਚਣ ਲੱਗੀ, ਲਓ ਫਿਰ ਆ ਗਿਆ ਮੰਮੀ ਜੀ ਦਾ ਕੋਈ ਰਿਸ਼ਤੇਦਾਰ। ਅਣਮਨੇ ਢੰਗ ਨਾਲ ਉੱਠੀ, ਹੱਥ ਮੂੰਹ ਧੋਇਆ, ਵਾਲ ਵਗੈਰਾ ਸੈੱਟ ਕੀਤੇ। ਬਾਹਰ ਆ ਕੇ ਦੇਖਿਆ ਤਾਂ ਭੂਆ ਜੀ ਦੇ ਨੂੰਹ ਪੁੱਤ ਆਏ ਹੋਏ ਸੀ। ਉਹਨਾਂ ਨੂੰ ਮਿਲ ਕੇ ਚਾਹ ਬਣਾਉਣ ਲਈ ਰਸੋਈ ਵਿੱਚ ਵੜ ਗਈ। ਸਰਲਾ ਜੀ ਉਸਦੀ ਮਦਦ ਲਈ ਰਸੋਈ ਵਿੱਚ ਆਈ ਤਾਂ ਉਹ ਹੈਰਾਨੀ ਨਾਲ ਬੋਲੀ, ਮੰਮੀ ਜੀ ਇਹ ਐਵੇਂ ਅਚਾਨਕ ਕਿਵੇਂ ਆ ਗਏ? ਫੋਨ ਵੀ ਨਹੀਂ ਕੀਤਾ ਆਉਣ ਤੋਂ ਪਹਿਲਾਂ। ਅੱਗੋਂ ਸਰਲਾ ਜੀ ਕਹਿਣ ਲੱਗੀ, ਇਹ ਇੱਥੇ ਘੁੰਮਣ ਲਈ ਆਏ ਸੀ ਤਾਂ ਸਾਨੂੰ ਮਿਲਣ ਆ ਗਏ। ਇਹ ਸੁਣ ਕੇ ਸਿਮਰਨ ਦਾ ਮਨ ਖੱਟਾ ਹੋ ਗਿਆ। ਸੋਚਣ ਲੱਗੀ, ਅਸੀਂ ਅੰਮ੍ਰਿਤਸਰ ਵਿੱਚ ਰਹਿੰਦੇ ਹਾਂ ਤਾਂ ਹਮੇਸ਼ਾ ਕੋਈ ਨਾ ਕੋਈ ਘੁੰਮਣ ਲਈ ਆਉਂਦਾ ਹੀ ਰਹਿੰਦਾ ਤੇ ਇਸ ਬਹਾਨੇ ਅੱਗੋਂ ਸਾਡੇ ਘਰ ਆ ਕੇ ਘੁਸ ਜਾਂਦਾ ਹੈ। ਆਪਣੀ ਸੱਸ ਨੂੰ ਕਹਿਣ ਲੱਗੀ, ਘੁੰਮਣ ਆਏ ਸੀ ਤਾਂ ਘੁੰਮ ਕੇ ਚਲੇ ਜਾਂਦੇ, ਇੱਥੇ ਸਾਡੇ ਘਰ ਆ ਕੇ ਸਾਨੂੰ ਡਿਸਟਰਬ ਕਰਨ ਦੀ ਕੀ ਜ਼ਰੂਰਤ ਸੀ? ਸਰਲਾ ਜੀ ਹੌਂਕਾ ਲੈਂਦੇ ਹੋਏ ਬੋਲਣ ਲੱਗੀ, ਸਿਮਰਨ ਤੂੰ ਵੀ ਕਿਸੇ ਦੀ ਨਣਦ ਐ, ਕੱਲ੍ਹ ਨੂੰ ਤੇਰੇ ਬੱਚੇ ਵੀ ਤੇਰੇ ਵੀਰ ਭਾਬੀ ਦੇ ਘਰ ਮਿਲਣ ਲਈ ਜਾਣਗੇ, ਜੇ ਉਹ ਲੋਕ ਵੀ ਅੱਗੋਂ ਐਵੇਂ ਹੀ ਸੋਚਣਗੇ ਤਾਂ ਤੈਨੂੰ ਕਿਵੇਂ ਦਾ ਲੱਗੂ? ਸਿਮਰਨ ਬੋਲੀ, ਮੈਂ ਆਪਣੇ ਬੱਚਿਆਂ ਨੂੰ ਸਮਝਾਉਂਗੀ ਕਿ ਕਿਤੇ ਘੁੰਮਣ ਜਾਓ ਤਾਂ ਘੁੰਮ ਕੇ ਵਾਪਸ ਆ ਜਾਓ, ਰਿਸ਼ਤੇਦਾਰਾਂ ਦੇ ਘਰ ਜਾ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਈ ਜ਼ਰੂਰਤ ਨਹੀਂ। ਸਿਮਰਨ, ਅੱਜ ਕੱਲ੍ਹ ਦੇ ਵਕਤ ਵਿੱਚ ਉਂਝ ਵੀ ਲੋਕ ਬਸ ਨਾਮ ਦੇ ਰਿਸ਼ਤੇ ਨਿਭਾਉਣ ਲੱਗੇ ਨੇ, ਜੇ ਮੇਲ ਜੋਲ ਬਣਾ ਕੇ ਰੱਖੋ ਤਾਂ ਚੰਗਾ ਹੀ ਹੁੰਦਾ। ਐਨਾ ਕਹਿ ਕੇ ਉਹ ਫਰਿੱਜ ਵਿੱਚੋਂ ਸਬਜ਼ੀਆਂ ਕੱਢਣ ਲੱਗੀ। ਉਹਨਾਂ ਨੂੰ ਸਬਜ਼ੀਆਂ ਕੱਢਦੇ ਦੇਖ ਕੇ ਸਿਮਰਨ ਬੋਲੀ, ਹੁਣ ਸਬਜ਼ੀਆਂ ਕਿਸ ਲਈ ਕੱਢ ਰਹੇ ਹੋ? ਮੈਂ ਤਾਂ ਚਾਹ ਬਣਾ ਰਹੀ ਹਾਂ, 5 ਤਾਂ ਵੱਜ ਰਹੇ ਨੇ, ਰੋਟੀ ਥੋੜ੍ਹਾ ਨਾ ਖਾਣਗੇ। ਨਹੀਂ ਸਿਮਰਨ, ਮੈਂ ਸਬਜ਼ੀਆਂ ਰੋਟੀ ਲਈ ਨਹੀਂ ਕੱਢ ਰਹੀ, ਜੇ ਚਾਹ ਦੇ ਨਾਲ ਥੋੜ੍ਹੇ ਪਕੌੜੇ ਵੀ ਤਲ ਦਵੇਂ। ਸਿਮਰਨ ਸੋਚਣ ਲੱਗੀ ਕਿ ਨਮਕੀਨ ਤੇ ਬਿਸਕਿਟ ਤਾਂ ਦੇ ਹੀ ਰਹੀ ਸੀ, ਪਕੌੜੇ ਬਣਾਉਣ ਦੀ ਕੀ ਜ਼ਰੂਰਤ ਹੈ। ਉਦੋਂ ਤੱਕ ਸਰਲਾ ਜੀ ਨੇ ਬੇਸਨ ਦਾ ਘੋਲ ਵੀ ਬਣਾ ਕੇ ਤਿਆਰ ਕਰ ਦਿੱਤਾ ਸੀ। ਉਸਨੇ ਅਣਮਨੇ ਢੰਗ ਨਾਲ ਸਬਜ਼ੀਆਂ ਕੱਟੀਆਂ, ਕੜਾਹੀ ਵਿੱਚ ਤੇਲ ਗਰਮ ਕੀਤਾ ਤੇ ਪਕੌੜੇ ਤਲਣ ਲੱਗੀ। ਦੋਨੋਂ ਸੱਸ ਨੂੰਹ ਨੇ ਮਿਲ ਕੇ ਚਾਹ ਤੇ ਪਕੌੜੇ ਤਿਆਰ ਕੀਤੇ।
ਹਾਲਾਂਕਿ ਉਹ ਸ਼ਾਮ ਨੂੰ ਹੀ ਉੱਥੋਂ ਚਾਹ ਪੀ ਕੇ ਵਿਦਾ ਹੋ ਗਏ, ਪਰ ਸਿਮਰਨ ਨੂੰ ਇਹ ਸਭ ਕੁਝ ਜ਼ਰਾ ਵੀ ਚੰਗਾ ਨਹੀਂ ਲੱਗਿਆ। ਉਸ ਦੀ ਸੱਸ ਖਾਲੀ ਟਾਈਮ ਵਿੱਚ ਆਪਣੇ ਰਿਸ਼ਤੇਦਾਰਾਂ ਨਾਲ ਫੋਨ 'ਤੇ ਗੱਲ ਕਰਦੀ ਰਹਿੰਦੀ ਤੇ ਅੱਗਿਓਂ ਆਪਣੇ ਘਰ ਆਉਣ ਦਾ ਸੱਦਾ ਦਿੰਦੀ ਹੀ ਰਹਿੰਦੀ। ਜੇ ਕੋਈ ਵੀ ਅੰਮ੍ਰਿਤਸਰ ਆਉਂਦਾ ਤਾਂ ਅੱਗੋਂ ਉਹਨਾਂ ਨੂੰ ਮਿਲ ਕੇ ਜ਼ਰੂਰ ਜਾਂਦਾ। ਸਰਲਾ ਜੀ ਦਾ ਸੁਭਾਅ ਬਹੁਤ ਹੀ ਮਿਲਣਸਾਰ ਸੀ, ਇਸ ਲਈ ਸਾਰੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ। ਪਰ ਸਿਮਰਨ ਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਸੀ ਲੱਗਦੀ। ਉਸ ਨੂੰ ਲੱਗਦਾ ਸੀ ਇਸ ਤਰ੍ਹਾਂ ਕੋਈ ਵੀ ਮੂੰਹ ਚੱਕ ਕੇ ਘਰ ਆ ਜਾਂਦਾ, ਇਹ ਚੰਗੀ ਗੱਲ ਥੋੜ੍ਹੀ ਹੈ। ਰਾਤ ਨੂੰ ਜਦੋਂ ਸਿਮਰਨ ਦਾ ਪਤੀ ਗੁਰਜੰਟ ਦਫ਼ਤਰ ਤੋਂ ਘਰ ਆਇਆ ਤਾਂ ਉਸਨੇ ਆਪਣੇ ਪਤੀ ਨੂੰ ਸ਼ਿਕਾਇਤ ਕਰਦੇ ਹੋਏ ਕਿਹਾ, ਮੰਮੀ ਜੀ ਤੋਂ ਹੁਣ ਜ਼ਿਆਦਾ ਕੰਮ ਤਾਂ ਹੁੰਦਾ ਨਹੀਂ, ਸਾਰਾ ਦਿਨ ਰਿਸ਼ਤੇਦਾਰਾਂ ਨਾਲ ਫੋਨ 'ਤੇ ਗੱਲਾਂ ਮਾਰਦੇ ਰਹਿੰਦੇ ਨੇ। ਅੱਗੋਂ ਗੁਰਜੰਟ ਕਹਿਣ ਲੱਗਿਆ, ਚੰਗਾ ਹੀ ਹੈ ਨਾ, ਮੰਮੀ ਬਿਜ਼ੀ ਰਹਿੰਦੇ ਨੇ, ਉਹਨਾਂ ਦਾ ਵੀ ਮਨ ਲੱਗਿਆ ਰਹਿੰਦਾ। ਤਾਂ ਸਿਮਰਨ ਅੱਗੋਂ ਕਹਿਣ ਲੱਗੀ, ਸਿਰਫ ਉਹਨਾਂ ਦਾ ਮਨ ਹੀ ਨਹੀਂ ਲੱਗਿਆ ਰਹਿੰਦਾ, ਬਲਕਿ ਰਿਸ਼ਤੇਦਾਰ ਇੱਥੇ ਤੱਕ ਪਹੁੰਚ ਜਾਂਦੇ ਨੇ ਤੇ ਫਿਰ ਮੈਨੂੰ ਉਹਨਾਂ ਦੀ ਖਾਤਰਦਾਰੀ ਕਰਨੀ ਪੈਂਦੀ ਹੈ। ਜਦ ਦੇਖੋ ਕੋਈ ਨਾ ਕੋਈ ਮਹਿਮਾਨ ਆਇਆ ਹੀ ਰਹਿੰਦਾ। ਗੁਰਜੰਟ ਕਹਿਣ ਲੱਗਿਆ, ਫੇਰ ਕੀ ਹੋਇਆ, ਸੁੱਖ ਨਾਲ ਵਸਦਾ ਰਸਦਾ ਘਰ ਹੈ, ਮਹਿਮਾਨ ਤਾਂ ਭਗਵਾਨ ਦਾ ਰੂਪ ਹੁੰਦੇ ਨੇ ਤੇ ਕੋਈ ਵੀ ਮਹਿਮਾਨ ਇੱਥੇ ਆ ਕੇ ਜ਼ਿਆਦਾ ਦਿਨ ਥੋੜ੍ਹੀ ਰਹਿੰਦਾ, ਮਿਲਣ ਲਈ ਆਉਂਦਾ ਤੇ ਚਲਿਆ ਜਾਂਦਾ। ਨਾਲੇ ਚੰਗਾ ਹੀ ਹੈ ਨਾ, ਮੰਮੀ ਦਾ ਵੀ ਮਨ ਬਹਿਲ ਜਾਂਦਾ, ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਪਰ ਤੈਨੂੰ ਇਸ ਵਿੱਚ ਕੀ ਪ੍ਰੋਬਲਮ ਹੈ? ਸਿਮਰਨ ਮਨ ਹੀ ਮਨ ਜਲ ਭੁੰਨ ਗਈ ਕਿ ਗੁਰਜੰਟ ਵੀ ਉਸ ਦੀ ਗੱਲ ਨੂੰ ਨਹੀਂ ਸਮਝ ਰਿਹਾ। ਕਦੇ ਕਿਸੇ ਰਿਸ਼ਤੇਦਾਰ ਦੀ ਟ੍ਰੇਨ ਵੀ ਛੁੱਟ ਜਾਂਦੀ ਤਾਂ ਉਹ ਵੀ ਉਹਨਾਂ ਦੇ ਘਰ ਚਲਿਆ ਆਉਂਦਾ ਤੇ ਇੱਕ ਦੋ ਦਿਨ ਰੁਕ ਕੇ ਹੀ ਜਾਂਦਾ। ਉਦੋਂ ਸਿਮਰਨ ਦਾ ਮਨ ਬਹੁਤ ਖਰਾਬ ਹੁੰਦਾ। ਸ਼ਿਕਾਇਤ ਕਰਦੀ ਤਾਂ ਸਰਲਾ ਜੀ ਅੱਗੋਂ ਸ਼ਾਂਤ ਹੋ ਕੇ ਉੱਤਰ ਦਿੰਦੀ, ਕਦੇ ਵੀ ਘਰ ਆਏ ਮਹਿਮਾਨ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਇੱਕ ਦਿਨ ਗੁਰਜੰਟ ਦਫ਼ਤਰ ਦੇ ਕੰਮ ਕਰਕੇ ਸ਼ਹਿਰ ਤੋਂ ਬਾਹਰ ਗਿਆ ਸੀ। 2 ਦਿਨਾਂ ਬਾਅਦ ਆਉਣ ਵਾਲਾ ਸੀ। ਕੜਾਕੇ ਦੀ ਠੰਡ ਪੈ ਰਹੀ ਸੀ ਤਾਂ ਸਿਮਰਨ ਨੇ ਛੇਤੀ ਨਾਲ ਰਾਤ ਦੀ ਰੋਟੀ ਬਣਾਈ, ਆਪ ਖਾਈ ਤੇ ਆਪਣੀ ਸੱਸ ਨੂੰ ਖਾਣਾ ਦੇ ਕੇ ਫਟਾਫਟ ਰਜਾਈ ਵਿੱਚ ਘੁਸ ਗਈ। ਛੇਤੀ ਹੀ ਉਸ ਨੂੰ ਗਹਿਰੀ ਨੀਂਦ ਵੀ ਆ ਗਈ। ਅੱਧੀ ਰਾਤ ਨੂੰ ਗੇਟ ਖੜਕਿਆ। ਸਰਲਾ ਜੀ ਦੀ ਅੱਖ ਖੁੱਲ੍ਹ ਗਈ। ਪੁੱਛ-ਗਿੱਛ ਕਰਕੇ ਗੇਟ ਖੋਲ੍ਹਿਆ। ਕੁਝ ਮਹਿਮਾਨ ਸਨ। ਉਹਨਾਂ ਨੂੰ ਡਰਾਇੰਗ ਰੂਮ ਵਿੱਚ ਬਿਠਾਇਆ ਤੇ ਆਪ ਕਮਰੇ ਵਿੱਚ ਜਾ ਕੇ ਸਿਮਰਨ ਨੂੰ ਜਗਾਉਣ ਲੱਗੀ। ਸਿਮਰਨ, ਕੁਝ ਰਿਸ਼ਤੇਦਾਰ ਆਏ ਨੇ, ਉੱਠ ਜਰਾ ਉਹਨਾਂ ਲਈ ਖਾਣਾ ਬਣਾ ਦੇ। ਤਾਂ ਸਿਮਰਨ ਨੀਂਦ ਵਿੱਚ ਹੀ ਬੋਲੀ, ਮੰਮੀ ਜੀ, ਮੇਰੀ ਪਿੱਠ ਵਿੱਚ ਬਹੁਤ ਦਰਦ ਹੋ ਰਿਹਾ ਹੈ, ਤੁਸੀਂ ਮਹਿਮਾਨਾਂ ਨੂੰ ਰਸ ਵਗੈਰਾ ਖਵਾ ਦਿਓ, ਮੇਰੀ ਤਬੀਅਤ ਬਿਲਕੁਲ ਠੀਕ ਨਹੀਂ ਲੱਗ ਰਹੀ। ਇੰਨਾ ਕਹਿ ਕੇ ਉਸਨੇ ਪਾਸਾ ਮਾਰਿਆ ਤੇ ਸੌਂ ਗਈ। ਸਰਲਾ ਜੀ ਨੇ ਉਸਨੂੰ ਦੁਬਾਰਾ ਜਗਾਉਣਾ ਠੀਕ ਨਾ ਸਮਝਿਆ। ਉਂਝ ਵੀ ਇੰਨੀ ਰਾਤ ਹੋ ਗਈ ਸੀ।
ਕਮਰੇ ਤੋਂ ਬਾਹਰ ਆਈ। ਕਾਫੀ ਦੇਰ ਤੱਕ ਸਿਮਰਨ ਨੂੰ ਰਸੋਈ ਵਿੱਚ ਖਟਪਟ ਦੀ ਆਵਾਜ਼ ਆਉਂਦੀ ਰਹੀ, ਪਰ ਉਸਨੇ ਉੱਠਣਾ ਜ਼ਰੂਰੀ ਨਾ ਸਮਝਿਆ। ਅੱਜ ਉਹ ਆਪਣੇ ਮਨ ਨੂੰ ਮਜ਼ਬੂਤ ਕਰਕੇ ਜਾਣਬੁੱਝ ਕੇ ਮੰਜੇ ਤੇ ਪਈ ਰਹੀ ਤੇ ਆਰਾਮ ਨਾਲ ਸੌਂ ਗਈ। ਸਵੇਰੇ ਜਦ ਉਹ ਸੌਂ ਕੇ ਉੱਠੀ ਤੇ ਤਿਆਰ ਹੋ ਕੇ ਕਮਰੇ ਤੋਂ ਬਾਹਰ ਆਈ, ਹਾਲ ਵਿੱਚ ਬੈਠੇ ਰਿਸ਼ਤੇਦਾਰਾਂ ਨੂੰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਮਹਿਮਾਨ ਕੋਈ ਹੋਰ ਨਹੀਂ ਬਲਕਿ ਉਸਦੇ ਜੀਜਾ ਜੀ ਸਨ। ਉਸਦੇ ਜੀਜਾ ਜੀ ਉਸਨੂੰ ਦੇਖਦੇ ਹੀ ਕਹਿਣ ਲੱਗੇ, ਕੀ ਗੱਲ ਹੈ ਸਾਲੀ ਸਾਹਿਬਾ, ਅੱਜ ਕੱਲ੍ਹ ਬਹੁਤ ਬਿਮਾਰ ਰਹਿਣ ਲੱਗੀ ਐਂ। ਦੇਖਦੇ ਹੀ ਇੱਕਦਮ ਹੈਰਾਨੀ ਨਾਲ ਉਸਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਨਮਸਤੇ ਕਰਕੇ ਹੌਲੀ ਦੇਣੇ ਬੋਲੀ, ਜੀਜਾ ਜੀ ਕੁਝ ਨਹੀਂ, ਪਿੱਠ ਵਿੱਚ ਬਹੁਤ ਦਰਦ ਹੋ ਰਿਹਾ ਸੀ ਬਸ। ਅੱਗੋਂ ਉਸਦੇ ਜੀਜਾ ਜੀ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਤੂੰ ਆਪਣੀ ਸਿਹਤ ਦਾ ਧਿਆਨ ਰੱਖ। ਕੱਲ੍ਹ ਆਂਟੀ ਜੀ ਨੇ ਸਾਡਾ ਬਹੁਤ ਧਿਆਨ ਰੱਖਿਆ। ਦਰਅਸਲ ਮੈਂ ਅੰਮ੍ਰਿਤਸਰ ਦਫ਼ਤਰ ਦੇ ਕੰਮ ਆਇਆ ਸੀ, ਮੇਰੇ ਨਾਲ ਮੇਰਾ ਇੱਕ ਦੋਸਤ ਵੀ ਹੈ। ਆਫਿਸ ਦੇ ਕੰਮ ਖਤਮ ਕਰਕੇ ਅਸੀਂ ਵਾਪਸ ਹੀ ਜਾ ਰਹੇ ਸੀ, ਪਰ ਸਾਡੀ ਟ੍ਰੇਨ ਹੀ ਕੈਂਸਲ ਹੋ ਗਈ। ਹੁਣ ਇੰਨੀ ਰਾਤ ਨੂੰ ਕਿਸੇ ਹੋਟਲ ਵਿੱਚ ਕਮਰਾ ਵੀ ਨਹੀਂ ਸੀ ਮਿਲ ਰਿਹਾ। ਕਾਫੀ ਪਰੇਸ਼ਾਨ ਸੀ। ਮੈਨੂੰ ਯਾਦ ਆਇਆ ਕਿ ਤੇਰਾ ਘਰ ਵੀ ਨੇੜੇ ਹੀ ਹੈ। ਮੈਂ ਤੈਨੂੰ ਫੋਨ ਵੀ ਕੀਤਾ, ਪਰ ਤੇਰਾ ਫੋਨ ਹੀ ਨਹੀਂ ਸੀ ਲੱਗ ਰਿਹਾ। ਮੈਂ ਇੱਥੇ ਆ ਕੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਆਂਟੀ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਤੇਰੀ ਤਬੀਅਤ ਖਰਾਬ ਹੈ। ਤਾਂ ਮੈਂ ਆਂਟੀ ਜੀ ਨੂੰ ਕਿਹਾ ਵੀ ਸੀ ਕਿ ਅਸੀਂ ਚਾਹ ਬਿਸਕੁਟ ਖਾ ਲਵਾਂਗੇ, ਪਰ ਉਹਨਾਂ ਨੇ ਦਾਲ ਰੋਟੀ ਤੇ ਸਬਜ਼ੀ ਬਣਾ ਕੇ ਸਾਨੂੰ ਖਵਾਈ। ਸੱਚੀ ਸਿਮਰਨ, ਆਂਟੀ ਜੀ ਬਹੁਤ ਚੰਗੇ ਨੇ। ਉਸੇ ਵਕਤ ਸਰਲਾ ਜੀ ਚਾਹ ਦੇ ਨਾਲ ਆਲੂ ਦੇ ਪਰੌਂਠੇ ਬਣਾ ਕੇ ਰਸੋਈ ਵਿੱਚੋਂ ਬਾਹਰ ਨਿਕਲੀ। ਫਿਰ ਸਿਮਰਨ ਨੂੰ ਦੇਖਦੇ ਹੋਏ ਬੋਲੀ, ਸਿਮਰਨ, ਹੁਣ ਤਬੀਅਤ ਠੀਕ ਹੈ ਤੇਰੀ? ਮੈਂ ਰੋਟੀ ਤਿਆਰ ਕਰ ਦਿੱਤੀ ਹੈ, ਬਸ ਤੂੰ ਸਾਰਿਆਂ ਨੂੰ ਪਾ ਕੇ ਦੇ ਦੇ। ਸਿਮਰਨ ਤਾਂ ਆਪਣੀ ਸੱਸ ਨਾਲ ਨਜ਼ਰ ਨਹੀਂ ਸੀ ਮਿਲਾ ਪਾ ਰਹੀ। ਮੈਂ ਅਸ਼ੋਕ ਨੂੰ ਵੀ ਇੱਥੇ ਹੀ ਬੁਲਾ ਲੈਨਾ। ਇੰਨਾ ਕਹਿ ਕੇ ਸਿਮਰਨ ਦੇ ਜੀਜਾ ਜੀ ਗੈਸਟ ਰੂਮ ਵੱਲ ਚਲੇ ਗਏ। ਸਿਮਰਨ ਹੌਲੀ ਦੇਣੇ ਬੋਲੀ, ਸੌਰੀ ਮੰਮੀ ਜੀ, ਮੇਰੀ ਵਜ੍ਹਾ ਕਰਕੇ ਤੁਹਾਨੂੰ ਇੰਨਾ ਕੰਮ ਕਰਨਾ ਪਿਆ। ਤਾਂ ਅੱਗੋਂ ਸਰਲਾ ਜੀ ਕਹਿਣ ਲੱਗੀ, ਫੇਰ ਕੀ ਹੋਇਆ ਸਿਮਰਨ, ਜਦੋਂ ਮੇਰੇ ਮਹਿਮਾਨ ਆਉਂਦੇ ਨੇ ਤਾਂ ਤੂੰ ਉਹਨਾਂ ਲਈ ਕਿੰਨਾ ਕੁਝ ਕਰਦੀ ਐ, ਮੈਂ ਤੇਰੇ ਲਈ ਥੋੜ੍ਹਾ ਕੰਮ ਕਿਉਂ ਨਹੀਂ ਕਰ ਸਕਦੀ? ਸਿਮਰਨ ਸ਼ਰਮਿੰਦਾ ਹੁੰਦੀ ਹੋਈ ਰਸੋਈ ਵਿੱਚ ਜਾ ਕੇ ਬਾਕੀ ਕੰਮ ਨਿਪਟਾਉਣ ਲੱਗੀ। ਸੋਚਣ ਲੱਗੀ, ਮੰਮੀ ਜੀ ਕਿੰਨੇ ਚੰਗੇ ਨੇ, ਮੇਰੇ ਰਿਸ਼ਤੇਦਾਰਾਂ ਦੀ ਆਓ ਭਗਤ ਵੀ ਉਹਨਾਂ ਨੇ ਕਿੰਨੀ ਚੰਗੀ ਤਰੀਕੇ ਨਾਲ ਕੀਤੀ, ਪਰ ਮੈਂ ਹਮੇਸ਼ਾ ਉਹਨਾਂ ਦੇ ਆਉਣ ਵਾਲੇ ਰਿਸ਼ਤੇਦਾਰਾਂ 'ਤੇ ਚਿੜਦੀ ਰਹਿੰਦੀ ਹਾਂ। ਸਵੇਰ ਦਾ ਨਾਸ਼ਤਾ ਕਰਕੇ ਉਸਦੇ ਜੀਜਾ ਜੀ ਤੇ ਉਸਦਾ ਦੋਸਤ ਚਲੇ ਗਏ। ਉਸੇ ਵਕਤ ਫੋਨ ਦੀ ਘੰਟੀ ਵੱਜੀ। ਗੁਰਜੰਟ ਦਾ ਫੋਨ ਸੀ। ਕਹਿਣ ਲੱਗਿਆ, ਮੇਰਾ ਐਕਸੀਡੈਂਟ ਹੋ ਗਿਆ, ਇਹ ਸੁਣ ਕੇ ਸਿਮਰਨ ਹੈਰਾਨ ਪਰੇਸ਼ਾਨ ਹੋ ਗਈ ਤੇ ਰੋਣ ਲੱਗੀ। ਅੱਗੋਂ ਗੁਰਜੰਟ ਕਹਿਣ ਲੱਗਿਆ, ਚਿੰਤਾ ਦੀ ਕੋਈ ਗੱਲ ਨਹੀਂ, ਬਸ ਮੇਰੇ ਪੈਰ ਦਾ ਮਾਸ ਹੀ ਫਟਿਆ, ਹੁਣ ਮੈਂ ਹਸਪਤਾਲ ਵਿੱਚ ਹਾਂ। ਹੁਣ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ ਕਿ ਅਣਜਾਣ ਸ਼ਹਿਰ ਵਿੱਚ ਗੁਰਜੰਟ ਕਿਵੇਂ ਮੈਨੇਜ ਕਰੇਗਾ। ਜਦੋਂ ਸਰਲਾ ਜੀ ਨੂੰ ਇਹ ਗੱਲ ਦੱਸੀ ਤਾਂ ਉਹ ਕਹਿਣ ਲੱਗੀ, ਮੇਰੀ ਗੱਲ ਕਰਾ ਗੁਰਜੰਟ ਨਾਲ। ਸਿਮਰਨ ਨੇ ਫਟਾਫਟ ਗੁਰਜੰਟ ਦਾ ਫੋਨ ਮਿਲਾ ਦਿੱਤਾ। ਸਰਲਾ ਜੀ ਗੁਰਜੰਟ ਨੂੰ ਕਹਿਣ ਲੱਗੀ, ਗੁਰਜੰਟ, ਕੋਈ ਟੈਨਸ਼ਨ ਨਾ ਲੈ, ਤੇਰੀ ਵੱਡੀ ਭੂਆ ਦਾ ਮੁੰਡਾ ਨਿਰਮਲ ਵੀ ਤਾਂ ਦਿੱਲੀ ਵਿੱਚ ਹੀ ਰਹਿੰਦਾ, ਉਹ ਤੇਰੀ ਮਦਦ ਜ਼ਰੂਰ ਕਰ ਦੇਵੇਗਾ। ਮੈਂ ਹੁਣੇ ਉਸ ਨੂੰ ਫੋਨ ਕਰ ਦਿੰਦੀ ਹਾਂ। ਕਹਿ ਕੇ ਸਰਲਾ ਜੀ ਨੇ ਫੋਨ ਕੱਟਿਆ ਤੇ ਆਪਣੀ ਨਣਦ ਦੇ ਵੱਡੇ ਮੁੰਡੇ ਨੂੰ ਫੋਨ ਮਿਲਾ ਦਿੱਤਾ। ਸਾਰੀ ਗੱਲ ਨਿਰਮਲ ਨੂੰ ਦੱਸੀ। ਨਿਰਮਲ ਅੱਗੋਂ ਬੜੇ ਪਿਆਰ ਨਾਲ ਬੋਲਿਆ, ਮਾਮੀ ਜੀ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਮੈਂ ਹੁਣੇ ਗੁਰਜੰਟ ਕੋਲ ਚਲਾ ਜਾਨਾ। ਫੋਨ ਕੱਟ ਕੇ ਸਿਮਰਨ ਨੂੰ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਗੁਰਜੰਟ ਕੋਲ ਉਸਦਾ ਵੱਡਾ ਭਰਾ ਨਿਰਮਲ ਪਹੁੰਚ ਗਿਆ। ਇਹ ਸੁਣ ਕੇ ਸਿਮਰਨ ਦੇ ਸਾਹ ਵਿੱਚ ਸਾਹ ਆਇਆ। ਉਹ ਆਪਣੀ ਸੱਸ ਦੇ ਗਲੇ ਲੱਗ ਕੇ ਰੋਣ ਲੱਗੀ, ਮੰਮੀ ਜੀ, ਤੁਸੀਂ ਰਿਸ਼ਤੇ ਬਣਾ ਕੇ ਰੱਖੇ ਸੀ ਤਾਂ ਅੱਜ ਮੁਸ਼ਕਿਲ ਵਕਤ ਵਿੱਚ ਸਾਡੇ ਕੰਮ ਆ ਗਏ, ਨਹੀਂ ਤਾਂ ਅਣਜਾਣ ਸ਼ਹਿਰ ਵਿੱਚ ਗੁਰਜੰਟ ਦਾ ਧਿਆਨ ਕੌਣ ਰੱਖਦਾ। ਸਰਲਾ ਜੀ ਉਸਦੇ ਹੰਝੂ ਪੂੰਝਦੇ ਹੋਏ ਬੋਲੀ, ਸਿਮਰਨ, ਮੈਂ ਰਿਸ਼ਤੇ ਸਿਰਫ ਇਸ ਲਈ ਨਹੀਂ ਬਣਾਉਂਦੀ ਕਿ ਟਾਈਮ 'ਤੇ ਕੋਈ ਕੰਮ ਆ ਜਾਵੇ, ਬਲਕਿ ਮੈਨੂੰ ਤਾਂ ਇਹ ਲੱਗਦਾ ਕਿ ਜੇ ਮੈਂ ਕਿਸੇ ਦੇ ਕੰਮ ਆ ਗਈ ਤਾਂ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੋਵੇਗੀ। ਪਰ ਚਲੋ, ਘੱਟੋ ਘੱਟ ਹੁਣ ਤਾਂ ਮੈਨੂੰ ਗੁਰਜੰਟ ਦੀ ਚਿੰਤਾ ਨਹੀਂ ਰਹੂਗੀ। 15 ਦਿਨਾਂ ਬਾਅਦ ਗੁਰਜੰਟ ਦਾ ਪੈਰ ਠੀਕ ਹੋ ਗਿਆ। ਉਹ ਆਪਣੇ ਘਰ ਵਾਪਸ ਆ ਗਿਆ। ਇੱਥੋਂ ਤੱਕ ਕਿ ਨਿਰਮਲ ਆਪਣੀ ਗੱਡੀ ਵਿੱਚ ਉਸਨੂੰ ਖੁਦ ਅੰਮ੍ਰਿਤਸਰ ਛੱਡਣ ਆਇਆ। ਸਿਮਰਨ ਦਾ ਮਨ ਬਦਲ ਚੁੱਕਿਆ ਸੀ। ਉਸਨੂੰ ਖੁਸ਼ੀ ਇਸ ਗੱਲ ਦੀ ਸੀ ਕਿ ਉਸਦੀ ਸੱਸ ਦੇ ਕੀਤੇ ਹੋਏ ਚੰਗੇ ਕਰਮਾਂ ਦੇ ਕਾਰਨ ਅੱਜ ਗੁਰਜੰਟ ਨੂੰ ਅਣਜਾਣ ਸ਼ਹਿਰ ਵਿੱਚ ਵੀ ਆਪਣੇ ਮਿਲ ਗਏ ਨੇ। ਉਸ ਦਿਨ ਤੋਂ ਬਾਅਦ ਸਿਮਰਨ ਦੇ ਮਨ ਵਿੱਚ ਸੱਸ ਲਈ ਗਹਿਰਾ ਸਨਮਾਨ ਪੈਦਾ ਹੋ ਗਿਆ। ਉਸਨੂੰ ਅਹਿਸਾਸ ਹੋਇਆ ਕਿ ਸੱਸ ਦੇ ਰਿਸ਼ਤੇ ਨਿਭਾਉਣ ਦਾ ਤਰੀਕਾ ਬੋਝ ਨਹੀਂ, ਬਲਕਿ ਪਰਿਵਾਰ ਦੀ ਅਸਲੀ ਤਾਕਤ ਹੈ। ਹੁਣ ਜਦ ਵੀ ਘਰ ਵਿੱਚ ਕੋਈ ਮਹਿਮਾਨ ਆਉਂਦਾ, ਸਿਮਰਨ ਖੁਦ ਅੱਗੇ ਵੱਧ ਕੇ ਉਸ ਦਾ ਸਵਾਗਤ ਕਰਦੀ। ਘਰ ਦਾ ਮਾਹੌਲ ਵੀ ਬਦਲ ਗਿਆ ਸੀ, ਕਿਉਂਕਿ ਹੁਣ ਨੂੰਹ ਤੇ ਸੱਸ ਦੋਨੋਂ ਮਿਲ ਕੇ ਰਿਸ਼ਤਿਆਂ ਦੀ ਡੋਰ ਨੂੰ ਹੋਰ ਮਜ਼ਬੂਤ ਕਰਨ ਲੱਗੀਆਂ ਸੀ। ਰਿਸ਼ਤੇਦਾਰੀਆਂ ਤੇ ਮੇਲ-ਜੋਲ ਹੀ ਜੀਵਨ ਦੀ ਅਸਲੀ ਪੂੰਜੀ ਨੇ। ਜਦ ਅਸੀਂ ਰਿਸ਼ਤਿਆਂ ਨੂੰ ਨਿਭਾਉਂਦੇ ਹਾਂ ਤਾਂ ਉਹੀ ਰਿਸ਼ਤੇ ਔਖੇ ਵਕਤ ਵਿੱਚ ਸਹਾਰਾ ਬਣ ਜਾਂਦੇ ਨੇ। ਪਰਿਵਾਰ ਵਿੱਚ ਪਿਆਰ ਤੇ ਆਪਣਾਪਣ ਉਦੋਂ ਹੋਰ ਵੀ ਵੱਧ ਜਾਂਦਾ ਹੈ ਜਦੋਂ ਅਸੀਂ ਰਿਸ਼ਤਿਆਂ ਨੂੰ ਬੋਝ ਨਾ ਸਮਝ ਕੇ ਉਹਨਾਂ ਨੂੰ ਦਿਲ ਤੋਂ ਅਪਣਾਉਂਦੇ ਹਾਂ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।